ਬੇਸ਼ੱਕ ਤੁਹਾਡੇ ਕਿੰਨੇ ਵੀ ਕੰਮ ਰੁਕੇ ਹੋਣ, ਬਹੁਤ ਸਾਰੇ ਲੋਕਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਮੇਰੀ ਕਿਸਮਤ ਬਹੁਤ ਖਰਾਬ ਹੈ, ਮੈਂ ਜੋ ਵੀ ਕੰਮ ਸ਼ੁਰੂ ਕਰਦਾ ਉਹ ਉੱਥੇ ਹੀ ਰੁਕ ਜਾਂਦਾ ਹੈ, ਹਰ ਕੰਮ ਦੇ ਵਿੱਚ ਰੁਕਾਵਟ ਆਉਂਦੀ ਹੈ। ਇੱਕ ਵਾਰੀ ਤਾਂ ਉਹ ਕੰਮ ਵਧੀਆ ਚੱਲਦਾ ਹੈ, ਪਰ ਬਾਅਦ ਦੇ ਵਿੱਚ ਐਂਡ ਦੇ ਵਿੱਚ ਪਤਾ ਨਹੀਂ ਕਿਹੜੀ ਰੁਕਾਵਟ ਆ ਜਾਂਦੀ ਹੈ ਕਿ ਉਹ ਕੰਮ ਉੱਥੇ ਹੀ ਬੰਦ ਹੋ ਜਾਂਦਾ ਹੈ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਮਨ ਦੇ ਵਿੱਚੋਂ ਇਹ ਸਾਰੇ ਸਵਾਲ ਖਤਮ ਹੋ ਜਾਣਗੇ ਤੇ ਤੁਹਾਡੀ ਜ਼ਿੰਦਗੀ ਵਿੱਚ ਇਹ ਮੁਸ਼ਕਲਾਂ ਕਦੀ ਨਹੀਂ ਆਉਣਗੀਆਂ, ਕਿਉਂਕਿ ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਬੇਸ਼ੱਕ ਤੁਹਾਡੀ ਜ਼ਿੰਦਗੀ ਦੇ ਕਿੰਨੇ ਵੀ ਪੁਰਾਣੇ ਕੰਮ ਰੁਕੇ ਪਏ ਹੋਣ ਉਹ ਚੱਲ ਪੈਣਗੇ ਤੇ ਜੋ ਕੰਮ ਤੁਸੀਂ ਨਵਾਂ ਸ਼ੁਰੂ ਕਰੋਗੇ ਉਹਦੇ ਵਿੱਚ ਕਦੀ ਰੁਕਾਵਟ ਨਹੀਂ ਆਏਗੀ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਸਕੋ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾ ਸਕੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਆਪਾਂ ਇੰਨੇ ਲਾਲਚੀ ਹੋ ਚੁੱਕੇ ਹਾਂ ਕਿ ਆਪਾਂ ਨੂੰ ਆਪਣੇ ਤੋਂ ਸਿਵਾ ਕੁਝ ਨਹੀਂ ਦਿਖਦਾ। ਆਪਾਂ ਲੋਕਾਂ ਨਾਲ ਠੱਗੀ ਮਾਰਦੇ ਹਾਂ, ਆਪਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹਾਂ, ਆਪਾਂ ਉਹਨਾਂ ਦੀ ਮਿਹਨਤ ਦੀ ਕਮਾਈ ਰੱਖਦੇ ਹਾਂ, ਸਿਰਫ ਕਾਹਦੇ ਕਰਕੇ? ਆਪਣੇ ਸੁੱਖ ਕਰਕੇ। ਆਪਾਂ ਨੂੰ ਸੁੱਖ ਮਿਲ ਜਾਵੇ ਉਸ ਲਈ ਆਪਾਂ ਬਹੁਤ ਮਾੜੇ ਕਰਮ ਕਰਦੇ ਹਾਂ। ਤੇ ਬਾਅਦ ਦੇ ਵਿੱਚ ਜਦੋਂ ਆਪਣਾ ਕੋਈ ਬਹੁਤ ਜ਼ਰੂਰੀ ਕੰਮ ਅੜ ਜਾਂਦਾ ਤੇ ਬਾਅਦ ਦੇ ਵਿੱਚ ਜਦੋਂ ਉਸ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ ਤੇ ਫਿਰ ਤੁਸੀਂ ਇੱਕੋ ਗੱਲ ਕਹਿੰਦੇ ਹੋ ਕਿ ਰੱਬ ਪਤਾ ਨਹੀਂ ਮੇਰੇ ਨਾਲ ਕਿਹੜੇ ਜਨਮਾਂ ਦਾ ਵੈਰ ਕੱਢ ਰਿਹਾ। ਉਹ ਕੋਈ ਵੈਰ ਨਹੀਂ ਕੱਢ ਰਿਹਾ, ਜੋ ਮਾੜੇ ਕਰਮ ਆਪਾਂ ਕੀਤੇ ਸੀ ਉਹਨਾਂ ਦੀ ਸਜ਼ਾ ਆਪਾਂ ਨੂੰ ਮਿਲ ਰਹੀ ਹੈ। ਉਦੋਂ ਮਾੜੇ ਕਰਮ ਕਰਕੇ ਆਪਾਂ ਨੂੰ ਸਜ਼ਾ ਨਹੀਂ ਮਿਲੀ, ਸਮਾਂ ਪੈਣ ਤੇ ਉਹ ਸਜ਼ਾ ਵੱਧ ਕੇ ਮਿਲਦੀ ਹੈ। ਇਸ ਕਰਕੇ ਤੁਹਾਡੇ ਅੱਗੇ ਮੁਸ਼ਕਿਲਾਂ ਆਉਂਦੀਆਂ ਨੇ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਆਪਾਂ ਇਹਨਾਂ ਮੁਸ਼ਕਿਲਾਂ ਤੋਂ ਕਿਵੇਂ ਦੂਰ ਕਰ ਸਕਦੇ ਹਾਂ। ਇਹਨਾਂ ਮੁਸ਼ਕਿਲਾਂ ਨੂੰ, ਇਹਨਾਂ ਮਾੜੇ ਕਰਮਾਂ ਨੂੰ ਦੂਰ ਕਰਨ ਦਾ ਇੱਕੋ ਤਰੀਕਾ ਹੈ ਕਿ ਆਪਾਂ ਚੰਗੇ ਕਰਮ ਕਰੀਏ। ਅੱਜ ਮੈਂ ਤੁਹਾਨੂੰ ਦੋ ਅਜਿਹੇ ਚੰਗੇ ਕਰਮ ਦੱਸੂੰਗਾ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚੋਂ ਸੱਤਰ ਤੋਂ ਅੱਸੀ ਪਰਸੈਂਟ ਦੁੱਖ ਘਟ ਜਾਣਗੇ। ਜਿੱਥੇ ਤੁਸੀਂ ਅੱਜ ਰੱਬ ਨੂੰ ਸ਼ਿਕਾਇਤਾਂ ਕਰਦੇ ਰਹਿੰਦੇ ਹੋ ਕਿ ਮੈਨੂੰ ਇਹ ਨਹੀਂ ਮਿਲਿਆ, ਮੇਰਾ ਇਹ ਕੰਮ ਨਹੀਂ ਹੋਇਆ, ਮੈਂ ਬਹੁਤ ਦੁਖੀ ਹਾਂ, ਉੱਥੇ ਤੁਸੀਂ ਰੱਬ ਦੇ ਸ਼ੁਕਰ ਤੇ ਆ ਜਾਓਗੇ। ਤੁਸੀਂ ਕਹੋਗੇ ਕਿ ਮੇਰੀ ਜ਼ਿੰਦਗੀ ਵਿੱਚੋਂ ਇਹ ਵੀ ਦੁੱਖ ਚਲਿਆ ਗਿਆ, ਰੱਬਾ ਤੇਰਾ ਸ਼ੁਕਰ ਹੈ, ਮੈਨੂੰ ਇਹ ਚੀਜ਼ ਮਿਲ ਗਈ, ਰੱਬਾ ਤੇਰਾ ਸ਼ੁਕਰ ਹੈ। ਯਾਨੀ ਸ਼ਿਕਾਇਤ ਤੋਂ ਸ਼ੁਕਰ ਤੱਕ ਆ ਜਾਓਗੇ। ਵੈਸੇ ਤਾਂ ਇਹ ਦੋਨੋਂ ਕਰਮ ਬਹੁਤ ਹੀ ਖਾਸ ਨੇ, ਪਰ ਜੋ ਦੂਸਰਾ ਕਰਮ ਹੈ ਉਹ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਉਣਾ ਤਾਂ ਜੋ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਪਹਿਲੇ ਚੰਗੇ ਕਰਮ ਦੀ, ਜੋ ਤੁਸੀਂ ਆਪਣੇ ਆਪ ਤੇ ਕਰਨਾ ਹੈ। ਬਹੁਤ ਸਾਰੇ ਲੋਕ ਸੋਚ ਰਹੇ ਹੋਣਗੇ ਕਿ ਆਪਣੇ ਆਪ ਤੇ ਕਿਹੜਾ ਚੰਗਾ ਕਰਮ ਹੁੰਦਾ ਹੈ। ਉਹ ਹੈ ਆਪਣੇ ਮਨ ਨੂੰ ਪਵਿੱਤਰ ਕਰਨਾ। ਆਪਣੇ ਮਨ ਤੇ ਕਿਸੇ ਵੀ ਤਰ੍ਹਾਂ ਦਾ ਬੋਝ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਮੇਰੇ ਮਨ ਤੇ ਤਾਂ ਬੋਝ ਹੈ ਹੀ ਨਹੀਂ, ਪਰ ਨਹੀਂ, ਤੁਸੀਂ ਆਪਣੇ ਆਪ ਨੂੰ ਝੂਠ ਬੋਲ ਰਹੇ ਹੋ। ਇਹ ਤੁਹਾਨੂੰ ਪਤਾ ਹੈ ਕਿ ਤੁਸੀਂ ਕਿੰਨਾਂ ਦੇ ਪੈਸੇ ਮਾਰੇ ਨੇ, ਕਿੰਨਾਂ ਨੂੰ ਦਿਲ ਦੁਖਾਇਆ, ਕਿਹਨਾਂ ਨੂੰ ਝੂਠ ਬੋਲਿਆ, ਇਹ ਤੁਹਾਨੂੰ ਪਤਾ ਹੈ ਜਾਂ ਤੁਹਾਡੇ ਰੱਬ ਨੂੰ ਪਤਾ ਹੈ। ਪਹਿਲਾਂ ਇਹ ਗਲਤੀ ਸੁਧਾਰੋ। ਤੁਹਾਡੇ ਮਨ ਉੱਪਰ ਕਿਸੇ ਚੀਜ਼ ਦਾ ਬੋਝ ਨਹੀਂ ਰਹਿਣਾ ਚਾਹੀਦਾ। ਤੁਸੀਂ ਸੋਚਦੇ ਹੋਵੋਗੇ ਕਿ ਇਹ ਬੋਝ ਕਿਵੇਂ ਉਤਰੇਗਾ। ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਨਾਲ ਵੀ ਤੁਸੀਂ ਠੱਗੀ ਮਾਰੀ ਹੈ, ਸਭ ਤੋਂ ਪਹਿਲਾਂ ਉਹਨਾਂ ਤੋਂ ਆਪਣੇ ਮਨ ਅੰਦਰੋਂ ਮਾਫੀ ਮੰਗਣੀ ਹੈ ਕਿ ਜੋ ਮੇਰੇ ਤੋਂ ਮਾੜਾ ਕਰਮ ਹੋਣਾ ਸੀ ਉਹ ਹੋ ਗਿਆ, ਮੈਨੂੰ ਮਾਫ ਕਰਿਓ। ਜਿਨ੍ਹਾਂ ਦੀ ਤੁਸੀਂ ਮਿਹਨਤ ਦੀ ਕਮਾਈ ਰੱਖੀ ਹੈ, ਅੱਜ ਉਹ ਇਨਸਾਨ ਬੇਸ਼ੱਕ ਦੁਨੀਆ ਤੇ ਹੈ ਜਾਂ ਨਹੀਂ ਹੈ, ਉਹਦੇ ਨਾਮ ਦਾ ਥੋੜਾ ਬਹੁਤਾ ਦਾਨ ਕਰ ਦਿਓ। ਜਿਨ੍ਹਾਂ ਨੂੰ ਤੁਸੀਂ ਮਾੜਾ ਬੋਲ ਕੇ ਉਹਨਾਂ ਦਾ ਦਿਲ ਦੁਖਾਇਆ, ਉਹਨਾਂ ਤੋਂ ਜਾ ਕੇ ਮਾਫੀ ਮੰਗੋ, ਬੇਸ਼ੱਕ ਉਹ ਤੁਹਾਨੂੰ ਮਾਫ ਕਰਨ ਜਾਂ ਨਾ ਕਰਨ। ਇੰਨੀ ਗੱਲ ਕਰਕੇ ਤੁਸੀਂ ਆਪਣੇ ਆਪ ਨੂੰ ਮਾਫ ਕਰ ਦੇਣਾ। ਇਹਦੇ ਨਾਲ ਕੀ ਹੋਏਗਾ? ਤੁਹਾਡੇ ਮਨ ਦਾ ਭਾਂਡਾ ਹਲਕਾ ਹੋ ਜਾਏਗਾ, ਯਾਨੀ ਕਿ ਖਾਲੀ ਹੋ ਜਾਏਗਾ, ਤੇ ਫੇਰ ਹੀ ਰੱਬ ਉਹ ਭਾਂਡਾ ਭਰੇਗਾ, ਫੇਰ ਹੀ ਆਪਾਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਾਂਗੇ। ਜੇ ਤੁਸੀਂ ਆਪਣੇ ਮਨ ਨੂੰ ਬੋਝ ਦੇ ਵਿੱਚ ਰੱਖੋਗੇ, ਤੁਸੀਂ ਕਦੇ ਅੱਗੇ ਨਹੀਂ ਵਧ ਪਾਓਗੇ, ਉੱਥੇ ਹੀ ਘੁੰਮਦੇ ਰਹੋਗੇ, ਉਹਦੇ ਬਾਰੇ ਸੋਚਦੇ ਰਹੋਗੇ। ਜਦੋਂ ਤੁਸੀਂ ਇਹ ਪਹਿਲਾ ਕਰਮ ਕਰ ਦਿੱਤਾ ਤਾਂ ਉਸ ਤੋਂ ਬਾਅਦ ਦੂਸਰਾ ਕਰਮ, ਇਹਨੂੰ ਧਿਆਨ ਨਾਲ ਸੁਣਿਓ, ਕਿਉਂਕਿ ਹੁਣ ਆਪਣੇ ਮਨ ਦਾ ਭਾਂਡਾ ਖਾਲੀ ਹੈ, ਆਪਾਂ ਆਪਣੇ ਪੀਰ ਮੁਰਸ਼ਿਦ ਤੋਂ ਉਹ ਭਰਾਉਣਾ ਵੀ ਹੈ ਤਾਂ ਜੋ ਆਪਾਂ ਅੱਗੇ ਵਧੀਏ। ਤਾਂ ਉਹਦੇ ਲਈ ਸਭ ਤੋਂ ਜ਼ਰੂਰੀ ਜੋ ਦੂਸਰਾ ਕਰਮ ਹੈ, ਉਹ ਤੁਸੀਂ ਕੀ ਕਰਨਾ ਹੈ? ਜਦੋਂ ਆਪਾਂ ਕਿਸੇ ਭੁੱਖੇ ਨੂੰ ਰੋਟੀ ਖਵਾਉਂਦੇ ਹਾਂ, ਜਦੋਂ ਆਪਾਂ ਕਿਸੇ ਦੀ ਪੇਟ ਦੀ ਅੱਗ ਬੁਝਾਉਂਦੇ ਹਾਂ, ਤਾਂ ਉਦੋਂ ਆਪਾਂ ਨੂੰ ਬਹੁਤ ਪੁੰਨ ਮਿਲਦਾ ਹੈ। ਤੁਸੀਂ ਕੀ ਕਰਨਾ ਹੈ? ਹੁਣ ਤੁਸੀਂ ਮਿਹਨਤ ਦੀ ਕਮਾਈ ਕਰ ਚੁੱਕੇ ਹੋ, ਉਸ ਮਿਹਨਤ ਦੀ ਕਮਾਈ ਦੇ ਵਿੱਚੋਂ ਪੰਜ ਪਰਸੈਂਟ ਜਾਂ ਦਸ ਪਰਸੈਂਟ ਅੱਡ ਕੱਢ ਲੈਣਾ ਹੈ। ਮਹੀਨੇ ਦੇ ਐਂਡ ਦੇ ਵਿੱਚ ਤੁਸੀਂ ਆਪਣੀ ਗਲੀਆਂ ਦੇ ਵਿੱਚ ਦਰਵੇਸ਼ ਵੇਖੇ ਹੋਣਗੇ, ਬਹੁਤ ਸਾਰੇ ਵਿਚਾਰੇ ਧੁੱਪੇ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਮਿਲਦਾ, ਰੋਟੀ ਨਹੀਂ ਮਿਲਦੀ। ਤੁਸੀਂ ਉਹਨਾਂ ਲਈ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ ਹੈ। ਹੋ ਸਕਦਾ ਦੁੱਧ ਦਾ ਇੰਤਜ਼ਾਮ ਕਰ ਦੋ, ਜੋ ਤੁਹਾਡਾ ਦਿਲ ਕਰਦਾ ਉਹ ਤੁਸੀਂ ਇੰਤਜ਼ਾਮ ਕਰਨਾ। ਜਦੋਂ ਤੁਸੀਂ ਉਹਨਾਂ ਨੂੰ ਰੋਟੀ ਪਾਣੀ ਪਾਓਗੇ ਤਾਂ ਉਹਨਾਂ ਦੇ ਪੇਟ ਦੀ ਅੱਗ ਬੁਝੇਗੀ ਤੇ ਉਹ ਆਪਾਂ ਨੂੰ ਦੁਆਵਾਂ ਦੇਣਗੇ। ਇੱਕ ਗੱਲ ਯਾਦ ਰੱਖਿਓ, ਪਸ਼ੂ ਨੂੰ ਜਦੋਂ ਆਪਾਂ ਇੱਕ ਵਾਰ ਕੋਈ ਚੀਜ਼ ਪਾ ਦਿੰਨੇ ਆ ਤਾਂ ਉਹ ਆਪਾਂ ਨੂੰ ਸਾਰੀ ਉਮਰ ਯਾਦ ਰੱਖਦਾ ਹੈ, ਤੇ ਜਦੋਂ ਆਪਾਂ ਨੂੰ ਕਿਤੇ ਵੀ ਉਹ ਮਿਲੇਗਾ ਤੇ ਆਪਾਂ ਨੂੰ ਦੁਆਵਾਂ ਹੀ ਦੇਵੇਗਾ ਕਿ ਇਹਨੇ ਮੇਰੀ ਇੱਕ ਵਾਰ ਭੁੱਖ ਮਾਰੀ ਸੀ। ਇਹਦੇ ਨਾਲ ਹੋਏਗਾ ਕੀ, ਸੁਣ ਲਓ, ਜੋ ਤੁਸੀਂ ਪੰਜ ਦਸ ਪਰਸੈਂਟ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਕੱਢ ਕੇ ਇਸ ਪਾਸੇ ਲਾਉਂਗੇ ਤੇ ਉਹ ਦਸ ਗੁਣਾ ਹੋ ਕੇ ਆਪਣੇ ਕੋਲ ਵਾਪਸ ਜ਼ਰੂਰ ਆਏਗਾ। ਹੋ ਸਕਦਾ ਟਾਈਮ ਲੱਗੇਗਾ, ਕਿਉਂਕਿ ਜੋ ਤੁਸੀਂ ਮਾੜਾ ਕਰਮ ਕੀਤਾ ਸੀ ਉਹਦੀ ਸਜ਼ਾ ਆਪਾਂ ਨੂੰ ਬਹੁਤ ਸਮਾਂ ਪਾ ਕੇ ਮਿਲੀ ਸੀ, ਤੇ ਜੋ ਤੁਸੀਂ ਚੰਗਾ ਕਰਮ ਕਰੋਗੇ ਉਹਦਾ ਆਪਾਂ ਨੂੰ ਰਿਵਾਰਡ ਵੀ ਸਮਾਂ ਪਾ ਕੇ ਮਿਲੇਗਾ। ਇਹ ਨਹੀਂ ਕਿ ਤੁਸੀਂ ਉਦੋਂ ਹੀ ਚਾਹੋ ਕਿ ਉਦੋਂ ਹੀ ਮਿਲੇ, ਫੇਰ ਨਹੀਂ ਮਿਲੇਗਾ, ਕਿਉਂਕਿ ਫੇਰ ਤੁਸੀਂ ਇਹ ਸਭ ਕੁਝ ਲਾਲਚ ਲਈ ਕਰ ਰਹੇ ਹੋ। ਲਾਲਚ ਲਈ ਨਹੀਂ ਕਰਨਾ, ਆਪਣੇ ਮਨ ਦੀ ਸ਼ਾਂਤੀ ਲਈ ਕਰਨਾ ਹੈ। ਫੇਰ ਹੋ ਸਕਦਾ ਹੈ ਬਹੁਤ ਜਲਦੀ ਮਿਲ ਜਾਵੇ। ਮੇਰੇ ਕਹਿਣ ਤੇ ਸਿਰਫ ਇੱਕ ਵਾਰ ਆਪਣੀ ਜ਼ਿੰਦਗੀ ਵਿੱਚ ਇਹ ਚੀਜ਼ ਵਰਤ ਕੇ ਵੇਖਿਓ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੀ ਜ਼ਿੰਦਗੀ ਵਿੱਚ ਬਹੁਤ ਦੁੱਖ ਘਟ ਜਾਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।